ਵਿਸ਼ਾ ਪਾਰ ਕਰ ਦੇਖ ਰਹੇ ਸਾਰੇ ਹੀ ਦਰਸ਼ਕਾਦਾ ਸਵਾਗਤ ਹੈ ਮੈਂ ਹਕਮਰਪ੍ਰੀਤ ਕੋਟ ਮਸ਼ਹੂਰ ਪੰਜਾਬੀ ਅਦਾਕਾਰ ਤੇ ਗਾਇਕ ਬੱਬੂ ਮਾਨ ਜਿਹੜੇ ਕਿ ਆਪਣੇ ਆਪਣੀ ਨਵੀਂ ਆਉਣ ਵਾਲੀ ਫਿਲਮ ਸ਼ੌਕੀ ਜ਼ਰਦਾਰ ਨੂੰ ਲੈ ਕੇ ਇਸ ਸਮੇਂ ਸੁਰਖੀਆਂ ਦੇ ਵਿੱਚ ਬਣੇ ਹੋਏ ਨੇ ਇਸ ਫਿਲਮ ਦੇ ਵਿੱਚ ਉਹਨਾਂ ਦੇ ਨਾਲ ਨਿਮਰਤ ਅਲਵਾਲੀਆ ਤੇ ਗੁਰੂ ਰੰਦਾਵਾ ਵੀ ਨਜ਼ਰ ਆਉਣਗੇ ਤੇ ਇਸ ਦੇ ਵਿੱਚ ਉਹਨਾਂ ਦੇ ਵੱਲੋਂ ਜਿਹੜੀ ਕਿ মিডিਆ ਦੇ ਨਾਲ ਗੱਲਬਾਤ ਕੀਤੀ ਗਈ ਇੱਕ ਪ੍ਰੈਸ ਕਾਨਫਰੰਸ ਕੀਤੀ ਗਈ ਜਿਸ ਦੇ ਵਿੱਚ ਉਹਨਾਂ ਦੇ ਵੱਲੋਂ ਆਪਣੀਆਂ ਦਿਲ ਦੀਆਂ ਗੱਲਾਂ ਕੁਝ ਸਾਂਝੀਆਂ ਕੀਤੀਆਂ ਗਈਆਂ ਤੇ ਫਿਲਮ ਨੂੰ ਲੈ ਕੇ ਵੀ ਕਾਫੀ ਗੱਲਾਂ ਉਹਨਾਂ ਦੇ ਨਾਲ ਉਹਨਾਂ ਦੇ ਵੱਲੋਂ ਜਿਹੜੀ ਕਿ ਪ੍ਰੈਸ ਦੇ ਨਾਲ ਸ਼ੇਅਰ ਕੀਤੀਆਂ ਗਈਆਂ ਨੇ ਤੇ ਆ ਸੁਣਦੇ ਆ ਕੀ ਗੱਲਬਾਤ ਕਰਦੇ ਨੇ ਬੱਬੂ ਮਾਨ ਅਸੀਂ ਪਿੰਡ ਵਾਲੇ ਪੈਸੇ ਤਾਂ ਪੱਗਾਂ ਬੰਨ੍ਹਦੇ ਆ ਪਰ ਜਦੋਂ ਇਹ ਸਪੀਚ ਆ ਮੈਨੂੰ ਐ ਲੱਗਦਾ ਹੁੰਦਾ ਸੀ ਵੀ ਵੀ ਮੈਂ ਪੱਗ ਬੰਨ੍ਹ ਕੇ ਸਟੇਜਾਂ ਤੇ ਨਾ ਆਵਾਂ ਇਸ ਕਰਕੇ ਪਹਿਲਾਂ ਤਾਂ ਕਾਲਜ ਬੰਦੀ ਸੀ ਹੁਣ ਵੀ ਮੈਂ ਵੱਲ ਹਾਂ। ਔਰ ਬਾਕੀ ਫਿਲਮ ਸਾਡੀ ਇਸ ਤੇ ਪਗੜੀ ਪਈ ਹੈ ਸਾਰੀ। ਬਹੁਤ ਤਰ੍ਹਾਂ ਚੌਕੀ ਸਰਦਾਰ ਮਿਲ ਕੇ ਕਿੰਨੇ ਕੁਤਿ ਸ਼ਾਹੀਦ ਹੋਏ। ਕਿ ਸਚਾ ਸ਼ੁਰਮਨ ਨੇ ਬਹੁਤ ਸੋਨਾ ਰਿਕਾਰਡ ਤੋੜੇ ਬੜਾ ਵਧੀਆ ਲੋਕਾਂ ਨੇ ਸ਼ਾਹੀਦ ਕੀਤਾ। ਤੁਹਾਨੂੰ ਤਾਂ ਫਿਰ ਪਰ ਕਈ ਭੇਡਾਂ ਨੇ ਉਹ ਵੀ ਫੇਲ ਕਰਤੀ ਕਾ ਗਏ ਜੀ। ਕਈ ਭੇਡਾਂ ਨੇ ਉਹ ਵੀ ਫੇਲ ਕਰਤੀ ਕਾ ਗਏ ਜੀ। ਉਹ ਪੱਕੀਆਂ ਨਹੀਂ। ਉਹ ਉਹਨਾਂ ਨੂੰ ਚੇਹੇ ਨਹੀਂ ਕਰ ਸਕਦੇ ਆਪਾਂ। ਦੇਖੋ ਜਿਦਾ ਜਦ ਪਿੰਡ ਸੀ ਖੇਤੀ ਕਰਦੇ ਸੀ ਉਦੋਂ ਵੀ ਸ਼ੌਕ ਨਾ ਕਰਦੇ ਸੀ ਕਿ ਜਦ ਉਹ ਇਸ ਫੇਸੇ ਚ ਗਾਉਣ ਲੱਗਾ ਉਹ ਵੀ ਸ਼ੌਕ ਤੇ ਮੜਕ ਨਾਲ ਹੀ ਐਦਾਂ ਹੀ ਫਿਲਮਾਂ ਦਾ ਕੁਝ ਸਾਲ ਅਸੀਂ ਨਹੀਂ ਬਣਾ पाए ਕੁਝ ਸਾਡੀਆਂ ਮਜਬੂਰੀਆਂ ਸੀ ਕੋਈ ਸੱਜਣ ਚੰਗੇ ਟੱਕਰ ਗਏ ਉਹ ਹੁਣ ਦੁਬਾਰਾ ਅਸੀਂ ਲਾਈਨ ਤੇ ਆਏ ਹੁਣ ਕੋਸ਼ਿਸ਼ ਕਰਾਂਗੇ ਮੜਕ ਤੇ ਰੜਕ ਵਾਲੀਆਂ ਫਿਲਮਾਂ ਬਣਾਈਏ ਮਾਨ ਸਰ ਟਿਊਨਿੰਗ ਠੀਕ ਬੈਠ ਗਈ ਸੀਗੀ ਜੀ ਤੇ ਵੀ ਪਾਜੀ ਨਾਲ ਜੀ ਤੇ ਵੀ ਕਰਨਾ ਪਾਜੀ ਇਹਨਾਂ ਤਾਂ ਬਹੁਤ ਸ਼ੂਟ ਹੋ ਗਈ ਹੈ ਜੀ ਉਹਨਾਂ ਦਾ ਇਸ ਤਰ੍ਹਾਂ ਨਹੀਂ ਨਹੀਂ ਮੇਰੀ ਸਭ ਨਾਲੇ ਬੈਠ ਜੰਦੀ ਅਸੀਂ ਮਿਲ ਆਪਣੇ ਅਸੀਂ ਸਾਡੇ ਵਿੱਚ ਦੇਖੀ ਬੰ ਚੱਲ ਰਹੀ ਜੀ ਨਾ ਸ਼ੂਟ ਜਿਆਰਾ ਬੰਨਿਆ ਆਪਣੇ ਬਾਬਾ ਜੀ ਪਤੇ ਮੋਟੇ ਸ਼ੌਂਕੀ ਸਰਦਾਰ ਸਭ ਖਾਸ ਜੀ ਲੱਗਦਾ ਕੋਈ ਦਵਾਈ ਵੀ ਹੈਗੀ ਅੰਦਰ ਵੀ ਹੈਗੇ ਨੇ ਹਰ ਫਿਲਮ ਦਾ ਆਪਣਾ ਰੰਗ ਹੁੰਦਾ ਹੈ ਇਹ ਇੱਕ ਅਲੱਗ ਤਰ੍ਹਾਂ ਦਾ ਰੰਗ ਹੈ ਜਿੱਦਾਂ ਇੱਕੋ ਪਰਿਵਾਰ ਹੈ ਪਰ ਵਿਚਾਰ ਅਲੱਗ-ਅਲੱਗ ਹੈ ਕਿੱਦਾਂ ਦੋ ਭਰਾ ਅਲੱਗ ਵੀ ਹੋ ਜੰਨੇ ਆਂ ਅਗਲੀਆਂ ਜਨਰੇਸ਼ਨਾਂ ਕਿਦਾਂ ਕਈ ਵਾਰੀ ਅਗਲੀਆਂ ਵੀ ਉਦਾਂ ਦੀਆਂ ਹੋਣੀਆਂ ਕਈ ਵਾਰੀ ਅਗਲੀਆਂ ਜੋੜ ਲੰਨੀਆਂ ਪਿਛਲਿਆਂ ਨੂੰ ਇਹ ਤਾਂ ਰਿਸ਼ਤਿਆਂ ਦੀ ਕਹਾਣੀ ਹੈ ਮਾਸਾ ਜਿਹੜੀ ਖਾਸ ਜਗ੍ਹਾ ਤੇ ਅਸੀਂ ਇੱਥੇ ਤਾਂ ਹੈਗੇ ਆਂ ਜੀ ਤੇ ਉਸ ਖਾਸ ਜਗ੍ਹਾ ਬਾਰੇ ਤਾਂ ਅਸੀਂ ਕੁਝ ਕਹਿਣਾ ਚਾਹੁੰਦੇ ਸਰ ਇਹ ਤਾਂ ਮਤਲਬ ਇੱਥੋਂ ਸ਼ੁਰੂ ਹੁੰਦਾ ਉਦੋਂ ਪੁੱਛੇ ਕੀ ਸੀ ਸਾਨੂੰ ਨਹੀਂ ਪਤਾ ਪਰ ਬਾਬਾ ਬੰਦਾ ਸਿੰਘ ਬਹਾਦਰ ਹੋਰਾਂ ਨੇ ਜਦੋਂ ਇੱਕ ਝੰਡਾ ਚੱਕਿਆ ਕੀ ਅਸੀ ਮਜਾਰ ਨਹੀਂ ਮਾਲਕਾਂ ਕਿ ਇਹ ਪਹਿਲਾ ਸੋਚ ਆ ਪੂਰੀ ਦੁਨੀਆ ਚ ਕਾਰਪੋਰੇਟ ਦੇ ਖਿਲਾਫ ਜਿਹੜੀ ਅੱਜ ਲੜਾਈ ਚੱਲਦੀ ਆ ਨਾ ਇਹ ਅਸਲ ਚ ਉੱਥੋਂ ਸ਼ੁਰੂ ਹੋਈ ਵੀ ਹੈ ਤੇ ਇੱਥੇ ਸਾਡਾ ਤਾਂ ਖਾਨਦਾਨੀ ਜਿਹੜੇ ਆ ਸਾਡਾ ਪਿਛਲਾ ਪਿੰਡ ਸਲਾਉਦੀ ਆ ਉੱਥੋਂ ਦੇ ਵੀ ਦੋ ਭਰਾ ਜਿਹੜੇ ਬਾਬੇ ਹੋਇਆ ਉਹ ਬਾਬਾ ਬੰਦਾ ਸਿੰਘ ਬਹਾਦਰ ਨਾਲ ਸੀ ਤੇ ਇੱਕ ਗੁਰੂ ਸਾਹਿਬ ਦਾ ਜਿਹੜਾ ਲੈ ਕੇ ਥਾਪੜਾ ਇਹ ਉਹਨਾਂ ਨੇ ਕਾਮ ਪਿੰਡਾਂ ਦੇ ਜਿਹੜੇ ਨਾਲ ਲੋਕ ਜੋੜ ਲਏ ਉਹ ਇੱਥੇ ਲੜਾਈ ਇੱਥੋਂ ਸ਼ੁਰੂ ਹੋਈ ਸੀ ਤੇ ਤੇ ਸ਼ਾਇਦ ਅੱਜ ਦੇ ਇਸ ਸੈੱਟ ਦੇ ਖਾਸ ਕਰਕੇ ਮੈਨੂੰ ਇਹ ਲੱਗੀ ਕਿ ਸਵੇਰ ਦੇ ਆਏ ਨੇ ਸਾਰਿਆਂ ਨੇ ਕੋਈ ਟੀਮਾਂ ਦੇ ਪੱਕਾ ਬਹੇ ਹੋਏ ਤੁਸੀਂ ਲੇਟ ਆਏ ਨੇ ਪੱਗ ਤੁਹਾਡੇ ਹੀ ਬਣਾਉਣੇ ਨੇ ਤੁਸੀਂ ਤੁਹਾ ਯੂਰ ਬਿਟ ਲੇਟ ਆ ਸੀ ਥੋੜਾ ਜਿਹਾ ਇੱਧਰ ਫਿਰ ਆ ਕੇ ਅੰਦਰ ਆ ਕੇ ਮਤਲਬ ਇਸ ਜਿਹੜੇ ਕੀ ਖਾਸ ਕੋਈ ਕਾਰਨ ਹੈਗਾ ਅੱਜ ਕਿਉਂਕਿ ਮੈਂ ਦੇਖ ਰਿਹਾ ਨਾ ਸ਼ੂਟ ਵੀ ਕਾਫੀ ਦੇਖੋ ਹਰ ਬੰਦਾ ਜਿਸ ਕਿਤੇ ਚ ਜੰਮਦਾ ਉਹ ਆਪਣੇ ਕਬੀਲੇ ਨਾਲ ਜੁੜਿਆ ਹੁੰਦਾ ਹੈ ਅਤੀਤ ਨਾਲ ਜੁੜਿਆ ਹੁੰਦਾ ਹੈ ਤੋ ਪਗ ਦੇ ਅਲੱਗ-ਅਲੱਗ ਰੂਪ ਹੈ ਪਹਿਲਾ ਮਡਾਸਾ ਮਾਰੇ ਜਾਂਦਾ ਸੀ ਜਿਹੜਾ ਗੁਰੂ ਸਾਹਿਬ ਨੇ ਸਾਨੂੰ ਦਿੱਤਾ ਉਹ ਦਮਾਲਾ ਸੀ ਬਟ ਕਿਉਂਕਿ ਸਾਰੇ ਔਰੰਗ ਵੀ ਉਦੋਂ ਹੀ ਚੜਦਾ ਜਦੋਂ ਮਾਲਕ ਦਾ ਹੁਕਮ ਹੁੰਦਾ ਉਹ ਫੌਜ ਉਦੋਂ ਹੀ ਸਜਦੀ ਹੈ ਤੇ ਆਮ ਪਿੰਡਾਂ ਜਿਹੜੇ ਸਧਾਰਨ ਲੋਕ ਸੀ ਉਹ ਫਿਰ ਪਗ ਬੰਦੇ ਸੀ ਤੇ ਇਸ ਕਰਕੇ ਵਿਰਾਸਤ ਨਾਲ ਜੋੜਨ ਵਾਲੀ ਚੀਜ਼ ਹੈ ਮਨ ਸਰ ਫੀਲ ਕਿਵੇਂ ਹੁੰਦਾ ਜਦੋਂ ਅਸੀਂ ਪਗ ਬੰਦੇ ਆ ਤਾਂ ਇੱਕ ਹੋਰ ਡਬਲ ਜ਼ਿੰਮੇਵਾਰੀ ਹੋ ਜਾਂਦੀ ਹੈ ਮੈਂ ਤੁਹਾਡੀਆਂ ਲੈਣਾ ਵੀ ਯਾਦ ਹੁੰਦੀ ਨੇ ਬਾਕੀ ਗੱਲਾਂ ਬਾਅਦ ਚ ਪਹਿਲਾਂ ਸਰਦਾਰ ਦੇਖੋ ਜਿਹੜੀ ਜਿਹੜੀ ਅਸੀਂ ਸਿੱਖਿਆ ਲਈ ਹੈ ਬਾਬਾ ਜੀ ਉਹ ਇਹ ਹੈ ਕਿ ਉਹਦੇ ਚ ਮੈਂ ਹੈ ਜੇ ਤੁਸੀਂ ਉਸ ਮਾਰਗ ਤੇ ਚੱਲਦੇ ਹੋ ਨਾ ਤਾਂ ਆਪਣਾ ਤੁਹਾਡਾ ਕੁਝ ਨਹੀਂ ਤੁਸੀਂ ਬਾਕੀਆਂ ਲਈ ਤੁਸੀਂ ਕਿਸੇ ਲਈ ਲੜਦੇ ਹੋ ਤੇ ਕਿਸੇ ਲਈ ਕੱਢਦੇ ਹੋ ਆਪਣੇ ਲਈ ਨਹੀਂ ਜੇ ਇਸ ਤਰ੍ਹਾਂ ਦੀ ਫੀਲਿੰਗ ਆ ਫਿਰ ਬਹੁਤ ਵੱਡੀ ਫੀਲਿੰਗ ਜੇ ਆਪ ਦੇ ਤੁਹਾਡਾ ਆਪ ਦਾ ਪ੍ਰਾਊਡ ਤੁਸੀਂ ਫਿਰਦੇ ਹੋ ਉਹ ਗੱਲ ਸਾਡੇ ਲਈ ਤਾਂ ਬਹੁਤ ਇੱਕ ਖੁਸ਼ੀ ਦੀ ਗੱਲ ਹੈ ਕਿ ਤੁਸੀਂ ਬਹੁਤ ਟਾਈਮ ਸ਼ਾਂਤ ਰਹੇ ਹੋ ਬਿਲਕੁਲ ਬਹੁਤ ਘੱਟ ਫਿਲਮਾਂ ਕੀਤੀਆਂ ਹੁਣ ਖੁਸ਼ੀ ਦੀ ਗੱਲ ਹੈ ਕਿ ਫਿਲਮਾਂ ਵੀ ਕਰ ਰਹੇ ਹੋ ਔਰ ਗਾਣਾ ਵੀ ਰਿਲੀਜ਼ ਹੋਇਆ ਹੈ ਮਿੱਤਰੋ ਮੈਦਾਨ ਦੇ ਦੇਖੋ ਜਦੋਂ ਜ਼ਿੰਦਗੀ ਚੱਲਦੀ ਹੈ ਨਾ ਆ ਰਿਸ਼ਤੇ ਤਾਂ ਕੁਦਰਤ ਵੱਲੋਂ ਹੁੰਨੇ ਆ ਦੋਸਤ ਤੁਸੀਂ ਆਪ ਚੁਣਦੇ ਹੋ ਬਹੁਤ ਦੋਸਤ ਚੰਗੇ ਵੀ ਹੁੰਨੇ ਆ ਕੁਝ ਪਰਸੈਂਟ ਜਿਹੜੀ ਮਾੜੀ ਵੀ ਨਿਕਲ ਜਾਂਦੀ ਹੈ ਸ਼ਾਇਦ ਬਹੁਤ ਅਰਸਾ ਸੀ ਬਣਾ ਨਹੀਂ ਪਾਇਆ ਕੁਝ ਇਸ ਤਰ੍ਹਾਂ ਦੇ ਵੀ ਸੱਜਣ ਜੁੜ ਜਾਂਦੇ ਆ ਜਿਹੜੇ ਤੁਹਾਨੂੰ ਦਬੋ ਜਾਂਦੇ ਕਿਵੇਂ ਸੋ ਹੌਲੀ ਹੌਲੀ ਹੁਣ ਜਿੱਦਾਂ ਸਿਨੇਮਾ ਖੁੱਲਦਾ ਜਾਂਦਾ ਹੈ ਸਿਨਮੇ ਵੱਧਦੇ ਜਾਂਦੇ ਉਹਦੇ ਨਾਲ ਫਿਲਮਾਂ ਦਾ ਵਪਾਰ ਵੱਧਦਾ ਜਾਂਦਾ ਔਰ ਥੋੜਾ ਜਿਹਾ ਹੋਰ ਬੰਦਾ ਬਜਟ ਵੀ ਵੱਡੇ ਹੋ ਜਾਂਦੇ ਰਾਈਟ ਸੋ ਮਾਨ ਸਾਹਿਬ ਤੁਸੀਂ ਬਾਲੀਵੁੱਡ ਵਾਲੇ ਤੁਹਾਨੂੰ ਫੋਨ ਕਰਦੇ ਰਹਿੰਦੇ ਆ ਤੇ ਐਕਜੀ ਜਿਹੜਾ ਗਾਣਾ ਆਇਆ ਮਤਲਬ ਉਹ ਕਿਸਮਤ ਵਾਲੇ ਨੇ ਤੁਸੀਂ ਉਹਨਾਂ ਦਾ ਫੋਨ ਚੱਕ ਲਿਆ ਤੇ ਗਾਣਾ ਰਿਕਾਰਡ ਕਰ ਲਿਆ ਹਨ ਫਿਰ ਤੁਮਾ ਪੈ ਗਿਆ ਮੈਨੂੰ ਲੱਗਦਾ ਜੀ ਕੋਈ ਇੱਕ ਨਾ ਮੈਨੂੰ ਪੰਜਾਬ ਵਾਲੇ ਸਾਰਿਆਂ ਮੇਰੇ ਵੀਰੋ ਇੱਕੇ ਵੀ ਬਹੁਤ ਇੰਟਰਨੈਟ ਤੇ ਵਹਿ ਚੱਲਦੀ ਹੈ ਯਾ ਬਾਲੀਵੁੱਡ ਹੈ ਆ ਹਾਲੀਵੁੱਡ ਹੈ ਮੈਂ ਤੁਹਾਨੂੰ ਇੱਕ ਪੰਜਾਬੀ ਦੱਸਦਾ ਤੁਸੀਂ ਜਾ ਕੇ ਦਿੱਲੀ ਮੰਤਰੀ ਬਣ ਜਾਓ ਪਰ ਜਿਹੜੀ ਸਰਦਾਰੀ ਪਿੰਡ ਦੀ ਸਰਪੰਚੀ ਚ ਕਿਤੇ ਨਹੀਂ ਜਿਸ ਪਿੰਡ ਚ ਤੁਸੀਂ ਜੰਮਦੇ ਹੋ ਨਾ ਤੁਸੀਂ ਸਭ ਤੋਂ ਪਹਿਲਾਂ ਇਹ ਸੁਪਨਾ ਲੈਨੇ ਜਦੋਂ ਤੁਸੀਂ ਆਪਣੇ ਸਮਕਾਲੀ ਦੋਸਤਾਂ ਚ ਬਚਪਨ ਗੁਜ਼ਾਰਦੇ ਹੋ ਕਿ ਮੈਂ ਵੱਡਾ ਹੋ ਕੇ ਐ ਕਰੂੰਗਾ ਉਹ ਕਹਿਣ ਤੇ ਸੁਣਨ ਵਾਲੇ ਉਹੀ ਹੁੰਨੇ ਇਹ ਕੁਛ ਨਹੀਂ ਮੈਂ ਤਾਂ ਅਸੀਂ ਤਾਂ ਮੈਂ ਤਾਂ ਆਪਣੇ ਕੈਰੀਅਰ ਜਦੋਂ ਗਾਉਣ ਲੱਗਿਆ ਸੀ ਨਾ ਉਦੋਂ ਹੀ ਅਸੀਂ ਤਾਂ ਹਵਾਏ ਬਣਾ ਲਈ ਸੀ ਉਹ ਤਾਂ ਹਿੰਦੀ ਫਿਲਮ ਸੀ ਬਾਲੀਵੁੱਡ ਔਰ ਬਣਾਈ ਵੀ ਐਸੀ ਜਿਹੜੀ ਸਿਸਟਮ ਦੇ ਮੂੰਹ ਤੇ ਚਟਾਕਾ ਸੀ ਔਰ ਅਸੀਂ ਵੱਲ ਉਹਦੇ ਪਿੱਛੇ ਬਹੁਤ ਕੁਝ ਸਿਆ ਵੀ ਉਹ ਕੁਛ ਨਹੀਂ ਬਾਲੀਵੁੱਡ ਬਾਲੀਵੁੱਡ ਕੀ ਐ ਤੁਸੀਂ ਬਾਲੀਵੁੱਡ ਜੀ ਸੱਦ ਕੇ ਜਾਓ ਅਸੀਂ ਨਹੀਂ ਰੋਕਦੇ ਸਾਰੇ ਜਾਣ ਨਵੇਂ ਬੱਚੇ ਵੀ ਜਾਣ ਪਰ ਦੂਜੀ ਕਤਾਰ ਚ ਖੜਨਦੇ ਅਸੀਂ ਜਮੇ ਸ਼ੌਕੀ ਨਹੀਂ ਉੱਥੇ ਜਿਹੜਾ ਬਾਲੀਵੁੱਡ ਲੌਬੀ ਐ ਉਹ ਆਮ ਤੌਰ ਤੇ ਬਾਕੀ ਜਿਹੜੇ ਆਰਟਿਸਟ ਹੈ ਜਿਨ੍ਹਾਂ ਦੀ ਪਿੱਠ ਭੂਮੀ ਉੱਥੇ ਦੀ ਨਹੀਂ ਉਹ ਦੂਜੀ ਗਤਾਰ 'ਚ ਖੜਦੇ ਆ ਅਸੀਂ ਨਹੀਂ ਸ਼ੌਕੀ ਬਾਲੀਵੁੱਡ ਕੀ ਹੈ ਜਿਸ ਦਿਨ ਤੁਸੀਂ ਆ ਫਿਲਮ ਦਾ ਵਪਾਰ ਅੱਛਾ ਹੋ ਗਿਆ ਉੱਥੇ ਜਾ ਕੇ ਠੋਕ ਦਾਂਗੇ ਕੋਈ ਦੂਰ ਥੋੜੀਆ ਘੰਟੇ ਦੀ ਫਲਾਈਟ ਹੈ ਡੇਢ ਦੀ ਇੱਕ ਈ ਜ਼ੋਰ ਹੈ ਅੱਜ ਦੇ ਸਮੇਂ ਸਮੇਂ ਜਿਹੜਾ ਪੰਜਾਬੀ ਨਹੀਂ ਐਸਾ ਨਾਮ ਦੇ ਪੂਰੇ ਚੱਕੇ ਹੋਏ ਸਰ ਮੈਂ ਅਕਸਰ ਇਹ ਗੱਲਾਂ ਕਰਦਾ ਹੁੰਨਾ ਕਈ ਵਾਰੀ ਬਹੁਤ ਟਰੋਲ ਮਹਿਕਮਾ ਇਹ ਬੇਵਕੂਫਾਂ ਦਾ ਜਿਹੜਾ ਮੰਦ ਬੁੱਧੀ ਲੋਕੋਂ ਕਰਦੇ ਆ ਜਿਹੜੀ 300 ਬਣੀ ਹੈ ਵਾਡੀ ਹਾਲੀਵੁੱਡ ਦੀ ਫਿਲਮ ਕੀ ਉਹ ਸਾਡੇ ਪੰਜਾਬ ਦੇ ਯੋਧਿਆਂ ਤੋਂ ਵੱਡਾ ਥੋਟ ਹੈ ਇੱਥੇ ਤਾਂ ਇੱਕ ਇੱਕ ਲੜਿਆ ਉਹ ਤਾਂ ਫੇਰ 300 ਕੱਠੇ ਲੜ ਲਈ ਇੱਥਾ ਜਦੋਂ ਬਾਬਾ ਜੱਸਾ ਸਿੰਘ ਹੋਰਾਂ ਨੇ ਸ਼ੁਰੂ ਕਰਤੀ ਦੌਰ ਚ ਕਿਦੋਂ ਉਹ ਤਾਂ ਬਹੁਤ ਥੋੜੇ ਸੱਜਣ ਸੀ ਬਹੁਤ ਥੋੜੇ ਦਲੇਰ ਨਿਤਰੇ ਸੀ ਆਪਦੇ ਕਬੀਲੇ ਨੂੰ ਬਚਾਉਣ ਲਈ ਕਿਉਂਕਿ ਬਹੁਤ ਦਲੇਰੀ ਦਾ ਕੰਮ ਸੀ ਐਡੀ ਬੜੀ ਫੌਜ ਨੂੰ ਜੰਗਲ ਚ ਘੇਰ ਲੈਣਾ ਤੇ ਸੱਟਾਂ ਮਾਰ ਕੇ ਆ ਜਾਣਾ ਤੋ ਸਾਡੇ ਕੋਲ ਤਾਂ ਬਹੁਤ ਖੁਸ਼ ਹੈ ਸਾਡਾ ਜੇ ਸਿਨੇਮਾ ਉਸ ਪੱਧਰ ਤੇ ਗਿਆ ਕਿ ਅਸੀਂ ਵੱਡੇ ਬਜਟ ਬਣਾ ਸਕੀ ਆ ਪਰਬਾਬੇ ਦੀ ਕਿਰਪਾ ਹੋਣ ਅਸੀਂ ਉਹ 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 ਅਸੀਂ ਨੇ 12 14 ਸਾਲ ਪਹਿਲਾਂ ਵੀ ਪ੍ਰੋਮੋ ਬਣਾਇਆ ਸੀ ਗੁਰੂ ਸਾਹਿਬ ਦੇ ਜਿਨ੍ਹਾਂ ਨੇ ਸਾਪੜਾ ਬੱਚਿਆਂ ਨੂੰ ਦਿੱਤਾ ਫਿਰ ਉਹ ਲੜਿਆ ਗਿਆ ਕੇ ਨੌਜਵਾਨਾਂ ਨੂੰ ਉਹ ਪ੍ਰੋਮੋ ਵੀ ਬਣਾਇਆ ਸੀ ਮੈਂ ਤੁਹਾਨੂੰ ਭੇਜੂਗਾ ਅੱਜ ਸਾਰਿਆਂ ਨੂੰ ਉਹਦੀ ਪਿਕਚਰ ਕੁਆਲਿਟੀ ਸ਼ਾਇਦ ਨਾ ਵਧੀਆ ਮਿਲੇ ਕਿਉਂਕਿ ਉਹ オリジナル ਫਾਈਲ ਲੱਭੀ ਨਹੀਂ ਤੇ ਉਹ ਨਹੀਂ ਬਣਾ पाए ਫਿਰ ਅਸੀਂ ਉਹ ਹੁਣ ਅਸੀਂ ਉਹ ਬਣਾਉਣ ਦੀ ਸੋਚ सिक वॉरियर्स जी इवन ਜਿੰਮਰਤ ਨਾਲ ਵੀ ਅੱਪਾ ਗੱਲ ਕਰਦੀ ਜਾਊਗੀ ਕਿਉਂਕਿ ਹਰਾਂ ਵੀ ਸਾਰੇ ਚਾਹੁੰਦੇ ਨੇ ਵੀ ਐਦਾਂ ਦੇ ਹੈਣਾ ਵੀ ਹੋਂਰ ਹਰ ਜਿਹੜੇ ਇਨਸਾਨ ਹੈ ਨਾ ਸਾਰੇ ਪੰਜਾਬ ਦੇ ਪੂਰੇ ਸਾਮ ਮੰਨੇ ਜਾਂਦਾ ਮੈਂ ਸਕਰੀਨ ਸ਼ੇਅਰ ਕਰਨਾ ਤੁਸੀਂ ਸਕਰੀਨ ਸ਼ੇਅਰ ਕਰ ਰਹੇ ਹੋ ਤੁਹਾਡਾ ਕੀ ਨਜ਼ਰ ਬਏ ਇਸ ਚੌਂਕੀ ਸਰਦਾਰ ਫਿਲਮ ਨੂੰ ਲੈ ਕੇ ਮੈਂ ਬਹੁਤ ਸੱਚੀ ਦੱਸਣਾ ਮੈਂ ਲੱਕੀ ਫੀਲ ਕਰ ਰਹੀ ਹਾਂ ਆਈ ਥਿੰਕ ਅ ਐਸ ਤੋਂ ਬੜੀਆ ਡੈਬਿਊ ਹੋ ਹੀ ਨਹੀਂ ਸਕਦਾ ਸੀ ਅ ਸਰ ਨਾਲ ਕੰਮ ਕਰਨ ਦਾ ਮੌਕਾ ਮਿਲਿਆ ਅ ਗੁਰੂ ਨਾਲ ਮੌਕਾ ਮਿਲਿਆ ਆਈ ਥਿੰਕ ਆਈ ਥਿੰਕ ਵਾਹਿਗੁਰੂ ਦੀ ਬਲੇਸਿੰਗਸ ਨੇ ਮੇਰੇ ਨਾਲ ਐਂਡ ਆਈ ਜਸਟ ਹੋਪ ਕਿ ਇਹ ਜਿਹੜਾ ਮੇਰਾ ਸਫਰ ਹੈ ਜੋ ਮੈਂ ਸ਼ੁਰੂ ਕੀਤਾ ਹੈ ਤੈਅ ਕੀਤਾ ਹੈ ਅੱਗੇ ਵੀ ਜਾ ਕੇ ਲੰਮਾ ਚਲੇ ਪਿਛਲੀ ਫਿਲਮ ਸੀ ਤੁਸੀਂ ਭੰਗੜਾ ਸਾਡੇ ਵਾਲਿਆਂ ਨੇ ਪਾਤਾ ਅਗਲੀ ਵਾਰੀ ਗੁਰੂ ਦੇ ਸਿੰਘ ਆਉਣਗੇ ਸਾਡੀ ਫਿਲਮ ਦੇਖਣ ਪਹਿਲਾ ਪ੍ਰੀਮੀਅਰ ਸਾਰਾ ਲਾਡਲੀਆਂ ਫੌਜਾਂ ਦੀ ਹੋਊਗਾ ਉਤੇ ਸਾਰੇ ਅਮਰਤਾਰੀ ਸਾਡੇ ਪਿਆਰੇ ਆਉਣਗੇ ਤੇ ਉਹ ਪ੍ਰਵਾਨਗੀ ਦੇਣਗੇ ਕਿ ਫਿਲਮ ਪਾਸ ਹੈ ਕਿ ਨਹੀਂ ਤੇ ਜਿਹੜੀ ਇਤੋਂ ਬਾਤ ਬਣਾਵਾਂਗੇ ਉਹ ਪੂਰਨ ਗੁਰਸਿੱਖਾਂ ਦੀ ਕੋਸ਼ਿਸ਼ ਕਰਾਂਗੇ ਅਸੀਂ ਜੋਰ ਤੋੜ ਕਰ ਰਹੇ ਹਾਂ ਨਾ ਬਾਬਾ ਕਰੇ ਹੋ ਜਾ ਸਭ ਸਵਾਲ ਸੀ ਯਾਰ ਅਸੀਂ ਤੁਹਾਡੇ ਕਿਸੇ ਪੰਨਾ ਦੱਸਾਂਗੇ ਕਿ ਇਹ ਕਿਉਂ ਦੇ ਆ ਰਹੇ ਅਸੀਂ ਕਹਿ ਰਹੇ ਹਾਂ ਅਨੁਸ਼ਾ ਕਹਾਂ ਤੁਸੀਂ ਕਿ ਲੋਕਾਂ ਨੂੰ ਕੋਲ ਲੈਂਦੇ ਕੰਟਰੋਲ ਕਰਨਾ ਹੈ ਮੈਂ ਤੁਹਾਨੂੰ ਇੱਕ ਦਿਨ ਬੋਲੂਗਾ ਅਸੀਂ ਕਿਸੇ ਇੱਕ ਤੋਂ ਖਾਰੇ ਦੇ ਕੇ ਤੁਸੀਂ ਬੋਲਿਆ ਇਨਾ ਟ੍ਰੋਲ ਕਰਨ ਵਾਲਾ ਮਤਲਬ ਕੋਈ ਹੱਥ ਪਾਰ ਕਰਕੇ ਇਹਨੂੰ ਕਾਹੀ ਨਹੀਂ ਉਹ ਸਟੇਟਮੈਂਟ ਦੇਖੋ ਪਿੰਡਾਲਿਆਂ ਵੈਸੇ ਤਾਂ ਮੈਂ ਕੋਸ਼ਿਸ਼ ਕਰਦਾ ਮੈਂ ਨਾ ਬੋਲਾਂ ਕਿਉਂਕਿ ਮੈਂ ਐਨਫ ਮਚ्योर ਹਾਂ ਕਿ ਮੈਂ ਕਿਸੇ ਗੱਲ ਨੂੰ ਰਿਐਕਟ ਨਾ ਕਰਾਂ ਪਰ ਜੇ ਤੁਸੀਂ ਸਾਦਗੀ ਨੂੰ ਵੀ ਟ੍ਰੋਲ ਕਰੋਗੇ ਫਿਰ ਮੈਂ ਫਿਰ ਮੈਂ ਆੜੂੰਗਾ ਤੁਸੀਂ ਮੈਨੂੰ ਜਿਜੀ ਤਰ੍ਹਾਂ ਤੋਂ ਉਦਾਂ ਕਰ ਲਓ ਦੇਖੋ ਬਹਿਸ ਹੋਣੀ ਚਾਹੀਦੀ ਹੈ ਪਰ ਬਹਿਸ ਲਈ ਵਿਸ਼ਾ ਤੇ ਵਸਤੂ ਦਾ ਹੋਣਾ ਬਹੁਤ ਜ਼ਰੂਰੀ ਹੈ ਬਹਿਸ ਦਾ ਮੁੱਦਾ ਹੋਣਾ ਚਾਹੀਦਾ ਤੁਸੀਂ 100 ਤੁਸੀਂ ਤੁਸੀਂ ਮੇਰੇ ਬਾਰੇ ਪਰਚੋਲ ਕਰੋ 100 ਵਾਰੀ ਕਰੋ ਬਟ ਮੇਰੇ ਕੈਰੀਅਰ ਨੂੰ ਪਹਿਲੇ ਤੋਂ ਲੈ ਕੇ ਅੱਜ ਤੱਕ ਕਰੋ ਜੇ ਮੈਂ ਕੋਈ ਸਹਿਜ ਗੱਲ ਕਰਦਾ ਜੇ ਤੁਸੀਂ ਉਹਨੂੰ ਵੀ ਡਰਾਲ ਕਰੋਗੇ ਉਹ ਤਾਂ ਮੂਰਖਤਾ ਨਾ ਹਰ ਵੇਲੇ ਡੀਪ ਸ਼ਾਇਰੀ ਨਹੀਂ ਹੁੰਦੀ ਹਰ ਵੇਲੇ ਡੀਪ ਗੀਤ ਨਹੀਂ ਹੁੰਦਾ ਕਦੇ ਕੋਈ ਰਮਾਂਸ ਉਹ ਅਲੱਗ-ਅਲੱਗ ਬਣ ਗਿਆ ਤੁਸੀਂ ਰੋਜ਼ ਨਵੇਂ ਕੱਪੜੇ ਪਾਉਣਾ ਇੱਕੋ ਕੱਪੜਾ ਨਹੀਂ ਪਾ ਸਕਦੇ ਉਹ ਐਸੀ ਤਰ੍ਹਾਂ ਸੰਗੀਤ ਤੇ ਇਹਦੇ ਚੱਕੇ ਅਲੱਗ-ਅਲੱਗ ਤਰਜ਼ਾਂ ਅਲੱਗ-ਅਲੱਗ ਚੀਜ਼ਾਂ ਹੁੰਦੀਆਂ ਕਈ ਫਨੀ ਗਾਣੇ ਵੀ ਹੁੰਦੇ ਆ ਵੇ ਜਦੋਂ ਬੇਵਕੂਫੀ ਹੱਦ ਪਾਰ ਕਰ ਜਾਂਦੀ ਹੈ ਫਿਰ ਕਿਸੇ ਨੂੰ ਇਹ ਵੀੜਾ ਚੱਕਣਾ ਪੈਂਦਾ ਹੈ। ਤਾਂ ਉਹਦੇ ਦੋ ਹੀ ਤਰੀਕੇ ਆ ਤਾਂ ਬਹੁਤ ਸ਼ਾਂਤ ਰਹੋ ਜਾਂ ਫਿਰ ਤਸੱਲੀਪੂਰਵਕ ਜਵਾਬ ਦਿਓ ਅਸੀਂ ਸਮਰੱਥਾ ਦੇ ਸਕਦੇ ਹਾਂ।